ਨਾਨਕਸਰ ਕਲੇਰਾਂ ਦੇ ਮੁਖੀ ਬਾਬੇ ਲੱਖੇ ਦੇ ਵੱਲੋਂ ਇੱਕ ਵੀਡੀਓ ਦੇ ਜ਼ਰੀਏ ਸੰਗਤ ਦੇ ਕੋਲੋਂ ਮਾਫੀ ਮੰਗੀ ਗਈ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਬਾਬੇ ਲੱਖੇ ਦੇ ਵੱਲੋਂ ਕਿਹਾ ਗਿਆ ਹੈ ਕਿ ਬੀਤੇ ਸਮੇਂ ਦੇ ਵਿੱਚ ਨਾਨਕਸਰ ਦੀਆਂ ਵੱਖ-ਵੱਖ ਸੰਪਰਦਾਵਾਂ ਦੇ ਕੁਝ ਸੇਵਾਦਾਰਾਂ ਦੇ ਵੱਲੋਂ ਜੋ ਕੁਕਰਮ ਕੀਤੇ ਗਏ ਨੇ, ਜਿਸ ਨੂੰ ਲੈ ਕੇ ਆਮ ਸੰਗਤ ਦੇ ਮਨਾਂ ਨੂੰ ਜੋ ਠੇਸ ਪਹੁੰਚੀ ਹੈ, ਜੋ ਨਾਨਕਸਰ ਦੇ ਜੋ ਸੰਗੀ ਨੇ ਉਹਨਾਂ ਦੇ ਮਨਾਂ ਨੂੰ ਜੋ ਠੇਸ ਪਹੁੰਚੀ ਹੈ, ਤਾਂ ਇਸ ਨੂੰ ਲੈ ਕੇ ਸੇਵਾਦਾਰ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਉਸ ਸੰਪਰਦਾ ਦੇ ਬਾਬੇ ਲੱਖੇ ਦੇ ਵੱਲੋਂ ਪੂਰੀ ਸੰਗਤ ਦੇ ਵੱਲੋਂ ਜਿਹੜੀ ਸੰਗਤ ਦੇ ਕੋਲੋਂ ਆ ਉਹ ਮਾਫੀ ਮੰਗੀ ਜਾਂਦੀ ਹੈ। ਦਰਅਸਲ ਸਾਰਾ ਮਸਲਾ ਉਸ ਵੇਲੇ ਸ਼ੁਰੂ ਹੁੰਦਾ ਹੈ ਜਿਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਨਾਨਕਸਰ ਠਾਠ ਦਾ ਜੋ ਮੁਖੀ ਸੀਗਾ ਉਸ ਦੀਆਂ ਕੁਝ ਤਸਵੀਰਾਂ ਜਿਹੜੀਆਂ ਉਹ ਜਨਤਕ ਕੀਤੀਆਂ ਜਾਂਦੀਆਂ, ਆਪੱਤੀਜਨਕ ਉਹ ਜੋ ਵੀਡੀਓਜ਼ ਵਾਇਰਲ ਹੋਈਆਂ, ਜਿਸ ਤੋਂ ਬਾਅਦ ਦੇ ਵਿੱਚ ਉਕਤ ਬਾਬੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਬੀਤੇ ਕੁਝ ਦਿਨਾਂ ਦੇ ਵਿੱਚ ਨਾਨਕਸਰ ਕਲੇਰਾਂ ਦਾ ਜੋ ਬਾਬਾ ਜੱਸੀ ਹੈ, ਜਿਸ ਨੂੰ ਬਾਬਾ ਜੱਸੀ ਕਿਹਾ ਜਾਂਦਾ, ਉਸ ਦੇ ਵੱਲੋਂ ਇੱਕ ਬੱਚੇ ਦੇ ਨਾਲ ਜੋ ਬਦਫੈਲੀ ਕੀਤੀ ਗਈ ਸੀਗੀ ਉਸ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਜੱਸੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ ਦੋਹਾਂ ਹੀ ਪਾਸਿਆਂ ਤੇ ਕਾਫੀ ਤਕਰਾਰ ਦੀਆਂ ਜਿਹੜੀਆਂ ਉਹ ਆਪਸੀ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਸੀ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਸੀ ਕਿ ਹੋਰ ਵੀ ਅਗਰ ਕੋਈ ਸੇਵਾਦਾਰ ਅਜਿਹੇ ਜਿਨ੍ਹਾਂ ਦੇ ਵੱਲੋਂ ਬੱਚਿਆਂ ਦੇ ਨਾਲ ਕੋਈ ਕੁਕਰਮ ਕੀਤਾ ਗਿਆ ਜਾਂ ਜਿਨ੍ਹਾਂ ਦੇ ਵੱਲੋਂ ਬੀਬੀਆਂ ਦੇ ਨਾਲ ਕੁਝ ਅਜਿਹਾ ਗਲਤ ਕੀਤਾ ਗਿਆ ਤੇ ਜਿਹੜੇ ਸੇਵਾ ਦੇ ਨਾਮ ਦੇ ਹੇਠਾਂ ਲੋਕਾਂ ਦਾ ਵਿਸ਼ਵਾਸਘਾਤ ਕਰ ਰਹੇ ਆ, ਤੇ ਉਹਨਾਂ ਸਾਰਿਆਂ ਨੂੰ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਜਨਤਕ ਕਰਨਗੇ। ਬੀਤੇ ਦਿਨਾਂ ਦੇ ਵਿੱਚ ਜੋ ਹੈ ਇਕੱਠ ਵੀ ਹੁੰਦਾ ਹੈ ਨਾਨਕਸਰ ਕਲੇਰਾਂ ਦੇ ਵਿੱਚ ਵੱਡਾ। ਹਾਲਾਂਕਿ ਉੱਥੇ ਗੱਲ ਇਹ ਵੀ ਕਹੀ ਜਾ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਨਾਨਕਸਰ ਦੇ ਵੱਲੋਂ ਪ੍ਰਸ਼ਾਸਨਿਕ ਕਾਰਵਾਈ ਵੀ ਕਰਾਈ ਜਾਏਗੀ, ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਬਾਬੇ ਲੱਖੇ ਹੋਰਾਂ ਨੇ ਇਹ ਜੋ ਹੈ ਸਪਸ਼ਟ ਕੀਤਾ ਕਿ ਨਾਨਕਸਰ ਦੇ ਵੱਲੋਂ ਕੋਈ ਵੀ ਪ੍ਰਸ਼ਾਸਨਿਕ ਜਾਂ ਕਾਨੂੰਨੀ ਕਾਰਵਾਈ ਇਸ ਵੇਲੇ ਅੰਮ੍ਰਿਤਪਾਲ ਮਹਿਰੋਂ ਤੇ ਨਹੀਂ ਕਰਵਾਈ ਜਾ ਰਹੀ, ਤੇ ਜਿਸ ਤਰੀਕੇ ਦੇ ਨਾਲ ਵੀ ਬੀਤੇ ਸਮੇਂ ਦੇ ਵਿੱਚ ਕੁਝ ਕੁ ਸੇਵਾਦਾਰਾਂ ਵੱਲੋਂ ਜੋ ਇਹ ਕੁਕਰਮ ਕੀਤੇ ਗਏ, ਅਜਿਹੀਆਂ ਵੀਡੀਓਜ਼ ਜੋ ਜਨਤਕ ਹੋਈਆਂ ਜਿਸ ਦੇ ਨਾਲ ਸੰਗਤ ਦੇ ਮਨਾਂ ਨੂੰ ਠੇਸ ਪਹੁੰਚੀ ਹੈ, ਤਾਂ ਇਸ ਪੂਰੀ ਸੰਪਰਦਾ ਦੇ ਮੁਖੀ ਹੋਣ ਦੇ ਨਾਤੇ ਉਹ ਮਾਫੀ ਮੰਗਦੇ ਨੇ। ਸੋ ਹੋਰ ਕੀ ਕੁਝ ਕਹਿੰਦਾ ਨਜ਼ਰ ਆ ਰਿਹਾ ਹੈ ਨਾਨਕਸਰ ਕਲੇਰਾਂ ਦਾ ਮੁਖੀ ਬਾਬਾ ਲੱਖਾ, ਆਓ ਸੁਣਦੇ ਹਾਂ।
ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਤੋਂ ਨਾਨਕਸਰ ਸੰਪਰਦਾ ਬਾਰੇ ਵਿਵਾਦ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਚਰਨ ਘਾਟ ਦਾ ਮਸਲਾ, ਜੋ ਉਥੋਂ ਦੇ ਸਾਧ ਨੇ ਲੜਕੀਆਂ ਦੇ ਨਾਲ ਕੁਕਰਮ ਕੀਤਾ, ਉਹ ਬੇਸ਼ੱਕ ਸੰਪਰਦਾ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ, ਉਹਨੇ ਨਾਮ ਵਰਤਿਆ ਨਾਨਕਸਰ ਦਾ। ਦੂਸਰਾ ਜੱਸੀ ਜੋ ਇੱਥੇ ਕਰਮਚਾਰੀ ਸੀ ਨਾਨਕਸਰ ਦੇ ਵਿੱਚ, ਮੁਲਾਜ਼ਮ ਸੀ, ਤਨਖਾਹ ਤੇ ਲੱਗਾ ਹੋਇਆ ਸੀ, ਜੋ ਉਸਨੇ ਬੱਚੇ ਦੇ ਨਾਲ ਕੁਕਰਮ ਕੀਤਾ ਤੇ ਦਾਸ ਨੇ ਹੀ ਉਸ ਨੂੰ ਪੁਲਿਸ ਨੂੰ ਫੜਾਇਆ ਸੀਗਾ ਤੇ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਖਤ ਤੋਂ ਸਖਤ ਧਾਰਾ ਲਾਈਆਂ ਜਾਣ।
ਇਹ ਬਹੁਤ ਘਿਨੌਣੀ ਹਰਕਤ ਸੀਗੀ ਔਰ ਅਗਰ ਅੱਜ ਵੀ ਜੇ ਗਵਰਨਮੈਂਟ ਵੱਲੋਂ ਕੋਈ ਕਾਨੂੰਨੀ ਕਾਰਵਾਈ ਵਿੱਚ ਢਿੱਲ ਮਾਠਾ, ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰਾ ਲਾਈਆਂ ਜਾਣ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ। ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ, ਨਾਨਕਸਰ ਦੇ ਸੰਪਰਦਾ ਨੂੰ ਕਿੰਨਾ ਧੱਬਾ ਲਾਇਆ, ਤੇ ਇਸ ਚੀਜ਼ ਦਾ ਮੈਂ ਸੰਗਤਾਂ ਕੋਲੋਂ ਮਾਫੀ ਮੰਗਦਾ ਔਰ ਅੱਗੇ ਵਾਸਤੇ ਵੀ ਸੁਚੇਤ ਰਹਿ ਕੇ ਚੱਲਾਂਗੇ। ਭਾਵੇਂ ਕੋਈ ਕਰਮਚਾਰੀ ਸੀ, ਪਰ ਠੇਸ ਤੇ ਸੰਪਰਦਾ ਨੂੰ ਪਹੁੰਚਦੀ ਹੈ ਨਾ। ਹੁਣ ਇਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ, ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾ ਨੂੰ ਪਹੁੰਚਦੀ ਹੈ। ਇਹ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਆ। ਔਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਇਸ ਸਟੈਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਂਕਿ ਤੁਸੀਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਨਾਨਕਸਰ ਸੰਪਰਦਾ ਦੇ ਵੱਲੋਂ ਜਿਹੜੀ ਹੈ ਸਮੂਹ ਸੰਗਤ ਦੇ ਕੋਲੋਂ ਮਾਫੀ ਮੰਗੀ ਗਈ ਹੈ, ਤਾਂ ਇਸ ਤੋਂ ਬਾਅਦ ਦੇ ਵਿੱਚ ਭਾਈ ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ ਵੀ ਇੱਕ ਵੀਡੀਓ ਜਿਹੜੀ ਹੈ ਉਹ ਸਾਂਝੀ ਕੀਤੀ, ਜਿੱਥੇ ਉਹਨਾਂ ਨੇ ਕਿਹਾ ਕਿ ਇਹ ਕੋਈ ਸਮਝੌਤਾ ਨਹੀਂ ਹੈ। ਹਾਲਾਂਕਿ ਉਹਨਾਂ ਨੂੰ ਖੁਸ਼ੀ ਹੈ ਕਿ ਨਾਨਕਸਰ ਦੇ ਮੁਖੀ ਦੇ ਵੱਲੋਂ ਜਿਹੜਾ ਹੈ ਇਹਨਾਂ ਸਾਰੀਆਂ ਗਲਤੀਆਂ ਨੂੰ ਜਿਹੜਾ ਹੈ ਉਹ ਮੰਨਿਆ ਗਿਆ, ਮੁਆਫੀ ਮੰਗੀ ਗਈ ਹੈ, ਪਰ ਉਹ ਕਹਿੰਦੇ ਕਿ ਕਿਸੇ ਤਰੀਕੇ ਦਾ ਕੋਈ ਸਮਝੌਤਾ ਨਹੀਂ ਹੈ। ਉਹ ਨਾਨਕਸਰ ਵਾਲੇ ਜਿਹੜੇ ਆ ਆਪਣੇ ਸੇਵਾਦਾਰਾਂ ਤੇ ਨਿਗਰਾਨੀ ਰੱਖਣ ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਕੋਈ ਘਟਨਾ ਸਾਹਮਣੇ ਨਿਕਲ ਕੇ ਆਉਂਦੀ ਹੈ ਤੇ ਉਸ ਦੇ ਬਾਬਤ ਵੀ ਪੂਰਾ ਐਕਸ਼ਨ ਜਿਹੜਾ ਹੈ ਉਹ ਲਿਆ ਜਾਵੇਗਾ।
ਦੇਖ ਲਈ ਵੀਡੀਓ ਸਾਰਿਆਂ ਨੇ? ਇਹ ਬਾਬਾ ਲੱਖਾ ਸਿੰਘ ਦੀ ਵੀਡੀਓ ਆ, ਮੁਖੀ ਨਾਨਕਸਰ ਸੰਪਰਦਾ। ਤੇ ਇਹਨਾਂ ਨੇ ਬਹਿ ਕੇ ਨਹੀਂ ਬਣਾਈ, ਖੜ ਕੇ ਬਣਾਈ ਹੈ ਵੀਡੀਓ। ਸੰਗਤ ਤੋਂ ਦੋ ਵਾਰੀ ਮਾਫੀ ਮੰਗੀ ਆ ਤੇ ਮੇਰਾ ਵੀ ਦੋ ਵਾਰੀ ਨਾਂ ਲਿਆ ਉਹਨਾਂ ਨੇ ਤੇ ਇਹ ਵੀ ਕਿਹਾ ਵੀ ਪ੍ਰਸ਼ਾਸਨ ਕਾਰਵਾਈ ਨਾ ਕਰੇ, ਜਿਨ੍ਹਾਂ ਨੇ ਪੰਜ ਤਰੀਕ ਨੂੰ ਇਕੱਠ ਕਰਕੇ ਇੰਨਾ ਕੁਝ ਕੀਤਾ ਸੀ। ਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਦੇਤਾ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ। ਹੁਣ ਅਸਲ ਸੱਚਾਈ ਤੇ ਆਉਂਦੇ ਆ ਵੀ ਗੱਲਬਾਤ ਇਉਂ ਆ ਵੀ ਇਹ ਵੀਡੀਓ ਆਉਣ ਨਾਲ ਸਾਡਾ ਕੋਈ ਸਮਝੌਤਾ ਨਹੀਂ। ਅਸੂਲਾਂ ਨੂੰ ਅਸੀਂ ਛਿੱਕੇ ਨਹੀਂ ਟੰਗ ਸਕਦੇ ਬਾਬਾ ਜੀ। ਸਾਡੇ ਰਾਹ ਹੀ ਇਦਾਂ ਦੇ, ਸਾਡੀ ਸੋਚ ਹੀ ਇਦਾਂ ਦੀ ਆ। ਅਸੀਂ ਵਿਕਣ ਵਾਲੇ ਝੁਕਣ ਵਾਲੇ ਨਹੀਂ ਹੈ। ਚਲੋ ਤੁਹਾਡੇ ਮਨ ਮਿਹਰ ਪਈ ਆ, ਤੁਸੀਂ ਉਸ ਚੀਜ਼ਾਂ ਨੂੰ ਤੁਸੀਂ ਐਕਸੈਪਟ ਕੀਤਾ ਵੀ ਬਲਾਤਕਾਰ ਹੋਏ ਵੇ ਆ ਤੇ ਤੁਹਾਡੇ ਰਹਿਨੁਮਾਈ ਹੇਠ ਹੋਏ ਆ ਤੇ ਤੁਹਾਡੇ ਪ੍ਰਬੰਧਕਾਂ ਵੱਲੋਂ ਵੀ ਹੋਇਆ ਗਿਆ ਤੇ ਤੁਸੀਂ ਉਹਦੀ ਸੰਗਤ ਤੋਂ ਮਾਫੀ ਮੰਗੀ ਆ। ਮੈਂ ਇਹੀ ਚਾਹੁੰਦਾ ਸੀ, ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ, ਜਿਨ੍ਹਾਂ ਦੀ ਬਾਬਾ ਨੰਦ ਸਿੰਘ ਸਥਾਨ ਪ੍ਰਤੀ ਸ਼ਰਧਾ ਨਾ, ਉਹ ਇੱਕ ਮੁਖੀ ਕਰਕੇ ਵੀ ਹੁੰਦੀ ਆ। ਤੇ ਸੰਗਤ ਦਾ ਦਿਲ ਟੁੱਟਿਆ ਸੀ ਤੇ ਮੁਖੀ ਨੂੰ ਹੀ ਮਾਫੀ ਮੰਗਣੀ ਪੈਣੀ ਸੀ ਤੇ ਉਹ ਤੁਸੀਂ ਮੰਗ ਲਈ ਆ ਬਾਬਾ ਜੀ।
ਮੈਂ ਤੁਹਾਡਾ ਦੁਸ਼ਮਣ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੱਲ ਕਿਸੇ ਸੇਵਾਦਾਰ ਪ੍ਰਤੀ ਜਾਂ ਕਿਸੇ ਮੁਖੀ ਪ੍ਰਤੀ ਵੀ ਬਾਹਰ ਆ ਗਈ, ਮਹਿਰੋਂ ਵਾਲਾ ਚੜ੍ਹਾਈ ਕਰਕੇ ਆਊਗਾ, ਮੈਂ ਪਿੱਛੇ ਹਟਣ ਵਾਲਾ ਨਹੀਂ ਹੈ।